ਜਿਸ ਵੀ ਮੇਰੇ ਵੀਰ ਨੇ ਸਾਡੇ ਇਸ GRD film channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਕਿਰਪਾ ਕਰਕੇ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਧੰਨਵਾਦ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਾਂ ਗੋਬਿੰਦ ਰਾਏ ਤੇ ਇਸ ਵੇਲੇ ਨਕੋਦਰ ਦੀ ਆਰੀਆ ਸਕੂਲ ਦੀ ਗਰਾਊਂਡ ਦੇ ਵਿੱਚ ਖੜ੍ਹੇ ਹਾਂ, ਜਿਹਨੂੰ ਤੁਸੀਂ ਦੁਸਹਿਰਾ ਗਰਾਊਂਡ ਵੀ ਕਹਿੰਦੇ, ਕਿਉਂਕਿ ਦੁਸਹਿਰਾ ਗਰਾਊਂਡ ਨਾਲ ਆ। ਇਹ ਆਰੀਆ ਸਕੂਲ ਦੀ ਵੱਡੀ ਗਰਾਊਂਡ ਹੈ ਜਿੱਥੇ ਸਪੋਰਟਸ ਕੀਤੀ ਜਾਂਦੀ ਹੈ ਔਰ ਗਰਾਊਂਡ ਦਾ ਮਤਲਬ ਜੁੜਨਾ, ਜਿਹੜਾ ਵੀ ਇਸ ਜ਼ਮੀਨ ਦੇ ਨਾਲ ਆ ਕੇ ਜੁੜਦਾ, ਕੋਈ ਨਾ ਕੋਈ ਬੈਨੀਫਿਟ ਲੈ ਕੇ ਜਾਂਦਾ। ਸੋ ਸਾਡੇ ਨਾਲ ਇੱਥੇ ਕਈ ਸਾਲਾਂ ਤੋਂ ਟ੍ਰੇਨਿੰਗ ਦੇ ਰਹੇ ਯੋਗਾ ਟੀਚਰ ਭੁਪਿੰਦਰਪਾਲ ਸਿੰਘ ਸੈਣੀ ਅੱਜ ਸਾਡੇ ਨਾਲ ਨੇ। ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਜਾਣਦੇ ਹਾਂ ਕਿ ਯੋਗਾ ਦੇ ਆਮ ਲੋਕਾਂ ਨੂੰ ਫਾਇਦੇ ਕੀ ਹੋ ਸਕਦੇ ਆ। ਮਰਜਰੀ ਆਸਣ ਹੈ ਨਾ? ਠੀਕ ਹੈ। ਠੀਕ ਹੈ।
ਦੇਖਣਾ ਉੱਪਰ ਨੂੰ।
ਠੀਕ ਹੈ।
ਬਾਹਾਂ ਸਿੱਧੀਆਂ ਰੱਖਣੀਆਂ।
ਸਹੀ ਆ। ਠੀਕ ਹੈ। ਠੀਕ ਹੈ। ਓਕੇ।
ਗਾਉਣ ਵਜਾਉਣ ਕਰਕੇ ਨਾ ਵਿਪਨ ਜੀ ਵੀ ਆ ਗਏ।
ਅੱਛਾ ਜੀ। ਅੱਛਾ ਜੀ।
ਉਹਨਾਂ ਨੇ ਆਪਦਾ ਸ਼ਿਵ
ਜਦੋਂ ਨਕੋਦਰ ਦੀ ਆਰੀਆ ਸਕੂਲ ਦੀ ਗਰਾਊਂਡ ਦੇ ਵਿੱਚ, ਜਿਹਨੂੰ ਆਪਾਂ ਦੁਸਹਿਰਾ ਗਰਾਊਂਡ ਵੀ ਕਹਿੰਦੇ ਆ, ਉੱਥੇ ਖੜ੍ਹੇ ਆ ਇਸ ਵੇਲੇ, ਜਿੱਥੇ ਕਈ ਸਾਲਾਂ ਤੋਂ ਯੋਗਾ ਦੀ ਜਿਹੜੀ ਪ੍ਰੈਕਟਿਸ ਚੱਲ ਰਹੀ ਆ ਔਰ ਇਹਨਾਂ ਤੋਂ ਕਈ ਜਣਿਆਂ ਨੇ ਯੋਗਾ ਦੀ ਟ੍ਰੇਨਿੰਗ ਵੀ ਲਈ। ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂ ਸਰ, ਪਹਿਲਾਂ ਤਾਂ ਤੁਸੀਂ ਆਪਣੀ ਇੰਟਰੋਡਕਸ਼ਨ ਦਿਓ ਜੀ ਔਰ ਦੱਸੋ ਕਿੰਨੇ ਚਿਰ ਤੋਂ ਤੁਸੀਂ ਇੱਥੇ ਯੋਗਾ ਦੀ ਟ੍ਰੇਨਿੰਗ ਦਿੰਦੇ ਹੋ?
ਮੇਰਾ ਨਾਮ ਭੁਪਿੰਦਰਪਾਲ ਸਿੰਘ ਹੈ ਜੀ। ਮੈਂ ਰਿਟਾਇਰਡ AE ਹਾਂ। ਤਾਂ ਪਹਿਲਾਂ ਤਾਂ ਜੌਬ ਦੇ ਵਿੱਚ ਸੀ, ਮੁੜ ਕੇ ਰਿਟਾਇਰਮੈਂਟ ਤੋਂ ਬਾਅਦ ਮੇਰੇ ਕੋਲ ਟਾਈਮ ਖੁੱਲ੍ਹਾ ਹੋ ਗਿਆ ਤੇ ਇੱਥੇ ਗਰਾਊਂਡ ਕੁਦਰਤੀ ਬਹੁਤ ਵਧੀਆ ਬਣ ਗਈ 2 ਕੁ ਸਾਲ ਤੋਂ, 2, 3, 2.5 ਸਾਲ ਤੋਂ। ਤੇ ਇੱਥੇ ਆ ਕੇ ਟਾਈਮ ਜ਼ਿਆਦਾ ਲਾਉਣ ਲੱਗ ਗਏ, 3-3, 4-4 ਘੰਟੇ ਲੱਗ ਜਾਂਦੇ ਮੇਰੇ ਤਾਂ। ਸਵੇਰੇ ਆ ਜਾਈਦਾ 4:30 ਵਜੇ ਤੇ 8:30 ਵਜੇ ਤਾਈਂ ਇੱਥੇ ਲੱਗੇ ਰਹੀਦਾ।
ਕਾਫੀ ਲੋਕਾਂ ਨੂੰ ਬੈਨੀਫਿਟ ਵੀ ਹੋਇਆ ਮੇਰੇ ਨਾਲ ਜੁੜ ਕੇ, ਤਾਂ ਮੈਨੂੰ ਆਪ ਨੂੰ ਵੀ ਹੋਇਆ। ਯੋਗ ਦੇ ਵਿੱਚ ਹੈ ਹੀ ਸ਼ਕਤੀ ਇੰਨੀ ਹੈ, ਤਾਕਤ ਇੰਨੀ ਹੈਗੀ ਹੈ ਕਿ ਜਿਹੜਾ ਵੀ ਜੁੜਦਾ ਉਹ ਕੋਈ ਨਾ ਕੋਈ ਬੈਨੀਫਿਟ ਲੈ ਕੇ ਹੀ ਜਾਂਦਾ ਸਾਡੇ ਤੋਂ ਇੱਥੋਂ।
ਕੋਈ ਸਪੈਸ਼ਲ ਲੋਕਾਂ ਨੂੰ ਸੁਨੇਹਾ ਦੇਣਾ ਚਾਹੁੰਦੇ ਆ ਯੋਗ ਦਾ?
ਦੇਖੋ, ਇਹ ਤਾਂ ਇੱਕ 5000 ਸਾਲ ਪੁਰਾਣੀ ਪਰੰਪਰਾ ਹੈਗੀ ਰਿਸ਼ੀਆਂ ਮੁਨੀਆਂ ਦੀ, ਜਿਹੜੀ ਉਹਨਾਂ ਨੇ ਆਪਣੇ ਆਪ ਨੂੰ ਠੀਕ ਰੱਖਿਆ। ਜੰਗਲਾਂ ਦੇ ਵਿੱਚ ਭਗਤੀ ਕਰਦੇ ਸੀਗੇ ਔਰ ਨਾਲ ਹੀ ਆਸਣ ਕਰਦੇ ਸੀ, ਯੋਗ ਕਰਦੇ ਸੀਗੇ, ਆਪਣੀ ਸਿਹਤ ਦਾ ਖਿਆਲ ਰੱਖਦੇ ਸੀ ਇਸੇ ਇਹਨਾਂ ਤਰੀਕਿਆਂ ਦੇ ਨਾਲ ਹੀ। ਸਾਰਿਆਂ ਨੂੰ ਚਾਹੀਦਾ। ਅੱਜ ਕੱਲ੍ਹ ਭੱਜ ਦੌੜ ਪਈ ਹੋਈ ਹੈ, ਪੋਲਿਊਸ਼ਨ ਬਹੁਤ ਜ਼ਿਆਦਾ ਹੈਗਾ। ਕੋਈ ਨਾ ਕੋਈ ਬੱਚਿਆਂ ਨੂੰ ਹੁਣ 21-21 ਸਾਲ ਦੇ ਬੱਚਿਆਂ ਨੂੰ ਹਾਰਟ ਦੀਆਂ ਸਮੱਸਿਆਵਾਂ ਆ ਰਹੀਆਂ, ਹਾਰਟ ਅਟੈਕ ਹੋ ਰਿਹਾ। ਤਾਂ ਯੋਗ ਦੇ ਵਿੱਚ ਆਉਣਾ ਚਾਹੀਦਾ ਅਤੇ ਇਹਦੇ ਨਾਲ ਹੀ ਸਮੱਸਿਆਵਾਂ ਸਾਰੀਆਂ ਹੱਲ ਹੁੰਦੀਆਂ, ਕੁਛ ਵੀ ਨਹੀਂ ਫਰਕ ਪੈਂਦਾ। ਲਾਈਫ ਦਾ ਇੱਕ ਘੰਟਾ ਤੁਸੀਂ ਸਰੀਰ ਨੂੰ ਦਿਓ ਅਤੇ ਇਹਦੇ ਨਾਲ ਹੀ ਕਈ ਮਸਲੇ ਹੱਲ ਹੋ ਜਾਂਦੇ।
ਠੀਕ,
ਸਾਰੇ ਲੋਕ ਜੁੜਨ ਔਰ ਮੇਰਾ ਖਿਆਲ ਨਹੀਂ ਵੀ ਕੋਈ ਸਮੱਸਿਆ ਜਿਹੜੀ ਗੰਭੀਰ ਕਿਸੇ ਨੂੰ ਆ ਸਕਦੀ ਹੈ।
ਧੰਨਵਾਦ ਸਰ।
Thank you.
ਬੋਲ।
ਬਾਕੀ ਬਹੁਤ ਵਧੀਆ ਜੀ, ਤੁਹਾਡੇ ਨਾਲ ਮਿਲ ਕੇ ਮੈਨੂੰ ਬਹੁਤ ਖੁਸ਼ੀ ਹੋਈ। ਗੋਬਿੰਦ ਰਾਏ ਜੀ, ਤੁਸੀਂ ਛਾਏ ਹੋਏ ਹੋ। ਬੜੇ ਵਧੀਆ ਪ੍ਰੋਗਰਾਮ ਤੁਹਾਡੇ ਹੁੰਦੇ, YouTube 'ਤੇ ਮੈਂ ਦੇਖਦਾ ਹੀ ਰਹਿੰਦਾ, ਅਤੇ ਉਹਦੇ ਵਿੱਚ ਤੁਸੀਂ ਸਮਾਜ ਦੇ ਵਾਸਤੇ ਜੋ ਕਰ ਰਹੇ ਹੋ, ਇਹ ਇੱਕ ਤੁਹਾਡਾ ਦੇਣਾ ਕੋਈ ਦੇ ਨਹੀਂ ਸਕਦਾ। ਵੈਸੇ ਬਹੁਤ ਵਧੀਆ ਕੰਮ ਜਿਹੜਾ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ।
ਧੰਨਵਾਦ ਸਰ, ਧੰਨਵਾਦ ਜੀ, ਧੰਨਵਾਦ।
Thank
ਸੋ ਇਸ ਵੇਲੇ ਸਾਡੇ ਨਾਲ ਜੋਨੀ ਭਲਵਾਨ ਜੀ, ਤੁਹਾਨੂੰ ਇਹਨਾਂ ਬਾਰੇ ਦੱਸ ਦਈਏ ਕਿ ਨਕੋਦਰ ਵਿੱਚ ਸਭ ਤੋਂ ਪੁਰਾਣਾ ਜਿਮ ਜਿਹੜਾ ਸੀ ਉਹ ਇਹਨਾਂ ਨੇ ਹੀ ਸ਼ੁਰੂ ਕੀਤਾ ਸੀ ਔਰ ਇਹਨਾਂ ਦਾ ਹੀ ਸੀ।
ਰੈਸਲਰ।
ਰੈਸਲਰ ਵੀ ਬਹੁਤ ਵਧੀਆ ਰੈਸਲਰ ਰਹੇ ਆ ਔਰ ਯੋਗਾ ਦੇ ਵਿੱਚ ਇਸ ਵੇਲੇ ਇੰਟਰਸਟ ਹੈ ਜੀ। ਕੀ ਕਹਿਣਾ ਚਾਹੁੰਦੇ ਹੋ?
ਬਹੁਤ ਜੀ ਮਨ ਖੁਸ਼ ਹੋ ਗਿਆ। 100 ਦਰਖਤ ਆ ਜੀ ਆਰੀਆ ਸਕੂਲ ਦੀ ਗਰਾਊਂਡ 'ਚ ਔਰ ਮਹਾਰਾਜ ਘਾਹ ਵਾ, ਬਾਬਾ ਜੀ ਨਾਲ 2 ਸਾਲ ਤੋਂ ਜੁੜੇ ਆ ਔਰ ਹਰ ਤਰ੍ਹਾਂ ਦੀਆਂ ਜਿਹੜੀਆਂ ਛੋਟੀਆਂ ਮੋਟੀਆਂ ਪ੍ਰੋਬਲਮਾਂ 50 ਤੋਂ ਪਲੱਸ ਤੋਂ ਆਉਣੀਆਂ ਸ਼ੁਰੂ ਹੋ ਜਾਂਦੀਆਂ, ਉਹ ਯੋਗਾ ਕਰਕੇ ਸਭ ਠੀਕ ਹੋ ਗਈਆਂ ਜੀ। ਮਤਲਬ ਜਿਸ ਤਰ੍ਹਾਂ BP ਵੱਧਦਾ ਵਾ, ਗੋਡਿਆਂ ਪਰ ਬੈਠਿਆ ਨਹੀਂ ਜਾਂਦਾ, ਉਹ ਆ ਕੇ ਰੋਜ਼ ਇੱਥੇ ਆਸਣ ਕਰਕੇ ਬਾਬਾ ਜੀ ਦੇ ਨਾਲ ਪ੍ਰਾਣਾਯਾਮ ਕਰਕੇ ਆਪਣੇ ਆਪ 'ਤੇ ਬਹੁਤ ਕੰਟਰੋਲ ਕੀਤਾ ਵਾ। ਖਾਣਾ ਪੀਣਾ, ਸ਼ੂਗਰ ਛੱਡ ਦਿੱਤੀ, ਮਤਲਬ ਕਿ ਮਿੱਠਾ ਛੱਡ ਦਿੱਤਾ, ਚੰਗੀਆਂ ਚੀਜ਼ਾਂ ਖਾਣਾ, ਚੰਗੇ ਟਾਈਮ ਉੱਠਣਾ, ਬਾਬਾ ਜੀ ਦੀ ਸੋਬਤ 'ਤੇ ਰਹਿ ਕੇ ਬਹੁਤ ਕੁਛ ਮਤਲਬ ਹਾਸਲ ਕੀਤਾ ਵਾ।
Thank.
ਮੈਂ ਇੱਕ ਸਾਲ ਤੋਂ ਇਹਨਾਂ ਕੋਲ ਯੋਗਾ ਕਰ ਰਿਹਾ ਜੀ, ਬਹੁਤ ਵਧੀਆ ਜੀ, ਬਹੁਤ ਮੈਨੂੰ ਫਾਇਦੇ ਹੋਏ ਔਰ ਇੱਕ ਸਾਲ ਤੋਂ ਮੈਂ ਇਹਨਾਂ ਨਾਲ ਕਰ ਰਿਹਾ, ਬਹੁਤ ਵਧੀਆ ਸਿਖਾਉਂਦੇ ਆ ਜੀ ਇਹ ਅਤੇ ਬਹੁਤ ਵਧੀਆ ਲੱਗਦਾ ਜੀ।
ਠੀਕ ਹੈ। ਹਾਂਜੀ।
ਇਹਨਾਂ ਨੇ ਕੀ ਕੀਤਾ ਵੀ ਇੱਕ ਸਿੰਪਟਮ ਬਣਾ ਤਾ ਕਿ ਜੇ ਸਾਹ ਨਹੀਂ ਆਉਂਦਾ ਜਾਂ ਮੂੰਹ ਦਾ ਸਵਾਦ ਬਦਲ ਗਿਆ ਤੇ ਤੁਹਾਨੂੰ ਕਰੋਨਾ, ਤੁਹਾਡਾ ਬਚਾਅ ਔਖਾ ਹੋ ਜਾਣਾ।
ਹੂੰ। ਹਾਂਜੀ।
ਜਾਂ ਸਰੀਰ ਦੇ ਵਿੱਚੋਂ ਆਕਸੀਜਨ ਘੱਟ ਗਈ ਤੇ ਆਕਸੀਜਨ ਘਟਣ ਦਾ ਹਰ ਵੇਲੇ ਤਾਂ ਨਹੀਂ ਆਕਸੀਜਨ ਆਪਣੀ 90, 95, 96 ਰਹਿੰਦੀ, ਕਿਤੇ ਘੱਟ ਵੀ ਸਕਦੀ।
ਹੂੰ। ਬਿਲਕੁਲ। ਹਾਂਜੀ।
ਤੋ।